ਤੇ ਫਿਲਮ ਬਾਰੇ ਜਿਵੇਂ ਬਾਈ ਜੀ ਨੇ ਦੱਸਿਆ ਕਿ ਬਹੁਤ ਜ਼ਿਆਦਾ ਮੀਨਿੰਗਫੁਲ ਸਿਨੇਮਾ ਹੈ, ਸਾਰੇ ਪਰਿਵਾਰ ਨਾਲ ਵੇਖਣ ਵਾਲਾ ਸਿਨੇਮਾ ਹੈ। ਜਿਵੇਂ ਆਪਾਂ ਅੱਜ ਕੱਲ੍ਹ ਅਕਸਰ ਇਹ ਸੁਣਦੇ ਹਾਂ ਕਿ ਪੰਜਾਬੀ ਫਿਲਮਾਂ ਤਾਂ ਕਹਿੰਦੇ ਨੇ ਹਾ ਹਾ ਹੀ ਹੀ ਤੱਕ ਹੀ ਰਹਿ ਗਈਆਂ, ਮੀਨਿੰਗਫੁਲ ਸਿਨੇਮਾ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਜਿੱਥੇ ਕੋਈ ਸਮਾਜ ਨੂੰ ਕੋਈ ਸੇਧ ਵੀ ਮਿਲਦੀ ਹੋਵੇ। ਚਲੋ ਸਿਨੇਮਾ ਐਂਟਰਟੇਨਮੈਂਟ ਦਾ ਸਾਧਨ ਤੇ ਹੈਗਾ ਹੀ ਹੈ, ਜੇ ਉਹਦੇ ਨਾਲ ਨਾਲ ਜੇ ਅਸੀਂ ਕੋਈ ਮੀਨਿੰਗਫੁਲ ਸਿਨੇਮਾ ਬਣਾਈਏ, ਕੋਈ ਚੀਜ਼ ਬਣਾਈਏ, ਉਹਨੂੰ ਦਰਸ਼ਕ ਮਿਲਣੇ ਚਾਹੀਦੇ ਨੇ। ਜੇ ਦਰਸ਼ਕ ਆਉਣਗੇ ਤੇ ਮੈਨੂੰ ਲੱਗਦਾ ਕਿ ਵਿਦ ਫੈਮਿਲੀ ਆਉਣਗੇ ਤੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਤੇ ਬਹੁਤ ਸਾਰੀਆਂ ਜੋ ਕਦਰਾਂ ਕੀਮਤਾਂ ਪਰਿਵਾਰਿਕ ਰਿਸ਼ਤਿਆਂ ਦੀਆਂ ਅਹਿਮੀਅਤ ਅੱਜ ਕੱਲ੍ਹ ਘਟਦੀ ਜਾ ਰਹੀ, ਘਟਦੀ ਜਾ ਰਹੀ। ਮਤਲਬ ਬਹੁਤ ਸਾਰੇ ਮੈਸੇਜਸ ਨੇ ਇਸ ਫਿਲਮ ਦੇ ਵਿੱਚ। ਤੇ ਜਿਵੇਂ ਤੁਸੀਂ ਪੁੱਛਿਆ ਮੇਰੇ ਕਿਰਦਾਰ ਬਾਰੇ, ਤੇ ਮੈਨੂੰ ਇਹ ਲੱਗਦਾ ਕਿ ਮੈਂ ਹੁਣ ਤੱਕ ਦੇ ਆਪਣੇ ਕਰੀਅਰ 'ਚ ਮੈਂ ਜਿੰਨਾ ਵੀ ਕੰਮ ਕਰਿਆ, ਇਸ ਕੈਰੈਕਟਰ 'ਚ ਮੈਂ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਪਰਫਾਰਮ ਕਰਿਆ। ਤੇ ਬਹੁਤ ਜ਼ਿਆਦਾ ਪਹਿਲੋਂ ਪੋਜ਼ਿਟਿਵ ਪੋਜ਼ਿਟਿਵ, ਮਤਲਬ ਚੋਕਲੇਟੀ ਲੁੱਕ ਕਹਿੰਦੇ ਹਮੇਸ਼ਾ ਇਹੋ ਜਿਹੇ ਹੀ ਕਿਰਦਾਰ ਕਰੇ, ਤੇ ਇਹਦੇ 'ਚ ਮੈਂ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਉਮੀਦ ਹੈ ਕਿ ਦਰਸ਼ਕਾਂ ਦੇ ਦਿਲਾਂ ਤੇ ਛਾਪ ਛੱਡੂਗੀ ਇਹ ਚੀਜ਼। ਮੇਰਾ ਇਹ ਨਵਾਂ ਕਿਰਦਾਰ, ਮੇਰਾ ਨਵਾਂ ਰੂਪ ਜ਼ਰੂਰ ਕਬੂਲ ਹੋਏਗਾ।
ਜਿਮੀ ਸ਼ਰਮਾ ਨੂੰ ਨੈਗੇਟਿਵ ਰੋਲ ਦੇ ਵਿੱਚ ਦੇਖਣ ਜਾ ਰਹੇ ਹਾਂ।
ਕਹਿ ਸਕਦੇ ਹੋ ਬਹੁਤ ਸਾਰੇ ਸ਼ੇਡਸ ਨੇ, ਨੈਗੇਟਿਵ ਨਾਲੋਂ grey is the right word, ਬਹੁਤ ਸਾਰੇ ਸ਼ੇਡਸ ਨੇ। ਤੇ ਮੈਂ ਕਾਫੀ ਚਿਰ ਤੋਂ ਚਾਹੁੰਦਾ ਸੀ ਕੋਈ ਇਹੋ ਜਿਹਾ ਕਿਰਦਾਰ ਮੈਂ ਕਰਾਂ ਜਿਹਦੇ 'ਚ ਮੈਨੂੰ ਐਜ਼ ਐਨ ਐਕਟਰ ਜੋ ਮੈਂ ਮੇਰੀ 20 ਸਾਲ ਦੀ ਜਰਨੀ ਹੈ, ਜੋ ਮੈਂ ਹੁਣ ਤੱਕ ਸਿੱਖਿਆ, ਮੈਨੂੰ ਔਨ ਸਕਰੀਨ ਵਿਖਾਉਣ ਦਾ ਮੌਕਾ ਮਿਲੇ। ਤੇ ਮੈਨੂੰ ਲੱਗਦਾ ਹੈ ਕਿ ਇਹ ਉਹ ਕਿਰਦਾਰ ਹੈ ਜਿਹਦੇ 'ਚ ਮੈਨੂੰ ਇਹ ਦਿਖਾਉਣ ਦਾ ਮੌਕਾ ਮਿਲਿਆ ਕਿ ਮੈਂ ਐਜ਼ ਐਨ ਐਕਟਰ ਮੇਰੀ ਕੀ ਰੇਂਜ ਹੈ।
ਇਹ ਫਿਲਮ ਦੀ ਕਹਾਣੀ ਕਿਸ ਤਰੀਕੇ ਨਾਲ ਕਿੱਧਰ ਨੂੰ ਜਾਂਦੀ ਹੈ ਔਰ ਐਂਡ ਤੇ ਜਦੋਂ ਤੁਸੀਂ ਪੁੱਛਣਾ ਚਾਹਾਂਗੇ, ਕਿਉਂਕਿ ਉਹ ਸਿਨੇਮਾ ਘਰਾਂ 'ਚ ਜਾ ਕੇ ਦੇਖਣਗੇ ਲੋਕ, ਲੇਕਿਨ ਕਿਸ ਤਰੀਕੇ ਦੇ ਵਿੱਚ ਟਵਿਸਟ ਆਉਂਦੇ ਨੇ, ਕਿਸ ਤਰੀਕੇ ਦਾ?
ਦੇਖੋ ਜੀ, ਸਭ ਤੋਂ ਜਿਹੜਾ ਮੈਨੂੰ ਵਧੀਆ ਚੀਜ਼ ਲੱਗੀ, ਜਿਵੇਂ ਮੈਂ ਗੱਲ ਕਰੀਏ ਕਿ ਮੀਨਿੰਗਫੁਲ ਸਿਨੇਮਾ ਹੈ, ਇਹਦੇ 'ਚ ਜਿਹੜਾ ਨੂਰ ਦਾ ਕਿਰਦਾਰ ਹੈ, ਜਿਹੜਾ ਜਾਨਵੀਰ ਨੇ ਪਲੇ ਕਰਿਆ, ਇੱਕ ਅਨਾਥ ਕੁੜੀ ਹੈ। ਜਦੋਂ ਮਾਂ ਪਿਓ ਦਾ ਸਿਰ ਤੇ ਹੱਥ ਨਹੀਂ ਹੁੰਦਾ ਕਿਸੇ ਬੱਚੀ ਤੇ, ਤੇ ਉਹਨੂੰ ਨਵਾਂ ਪਰਿਵਾਰ ਮਿਲਣਾ ਕਿੰਨਾ ਕੁ ਔਖਾ ਹੋ ਸਕਦਾ ਹੈ, ਉਹਦੀ ਜ਼ਿੰਦਗੀ 'ਚ ਜੀਵਨ ਸਾਥੀ ਮਿਲਣਾ ਉਹਨੂੰ ਕਿੰਨਾ ਕੁ ਔਖਾ ਹੋ ਸਕਦਾ। ਹੋਰ ਕਈ ਤਰ੍ਹਾਂ ਦੀਆਂ ਔਕੜਾਂ ਜਿਹੜੀਆਂ ਉਹਨੂੰ ਜ਼ਿੰਦਗੀ 'ਚ, ਕਈ ਤਰ੍ਹਾਂ ਦੀਆਂ ਸਿਚੁਏਸ਼ਨਸ ਮਾਂ ਪਿਓ ਦੇ ਨਾ ਹੋਣ ਕਰਕੇ ਫੇਸ ਕਰਨੀਆਂ ਪੈਂਦੀਆਂ। ਆਪਾਂ ਦੇਖਦੇ ਹਾਂ, ਕਈ ਆਪਾਂ ਅਨਾਥ ਆਸ਼ਰਮ 'ਚ ਵੀ ਵਿਜ਼ਿਟ ਕਰੀ ਸੀਗੀ ਤੇ ਉੱਥੇ ਜੋ ਬੱਚਿਆਂ ਦੇ ਜੋ ਮੈਂਟਲ ਲੈਵਲ, ਉਹਨਾਂ ਨੂੰ ਦੀਨ ਦੁਨੀਆ ਬਾਹਰ ਕੀ ਚੱਲ ਰਿਹਾ ਨਹੀਂ ਪਤਾ ਹੁੰਦਾ। ਤੇ ਇਹ ਸਾਡੇ ਸਮਾਜ ਦੀ ਹੀ ਕਹਾਣੀ ਹੈ। ਸਾਨੂੰ ਐ ਲੱਗੇਗਾ ਕਿ ਸਾਡੇ ਆਲੇ ਦੁਆਲੇ ਚੀਜ਼ਾਂ ਹੋ ਰਹੀਆਂ ਵਾ ਤੇ ਹੁੰਦੀਆਂ ਵੀ ਨੇ। ਇਹ ਕੋਈ ਮਨ ਘੜੰਤ ਸਿਨੇਮਾ ਨਹੀਂ ਹੈਗਾ ਤੇ ਇਹ ਰੀਅਲ ਸਿਨੇਮਾ ਹੈ ਤੇ ਰਿਐਲਿਟੀ ਦੇ ਬਹੁਤ ਨੇੜੇ ਹੈ। ਤੇ ਕਹਾਣੀ ਦੇ ਵਿੱਚ ਡਾਇਰੈਕਟਰ ਸਾਹਿਬ ਨੇ ਬਹੁਤ ਸਾਰੇ ਇਹੋ ਜਿਹੇ ਐਲੀਮੈਂਟ ਵੀ ਪਾਏ ਨੇ ਕਿ ਹਰ ਤਰ੍ਹਾਂ ਦੀ ਆਡੀਅੰਸ ਇਹਦੇ ਨਾਲ ਜੁੜੂਗੀ। ਜੇ ਕੋਈ ਬਜ਼ੁਰਗ ਹੈ ਉਹ ਵੀ ਜੁੜੇਗਾ, ਜੇ ਕੋਈ ਬੱਚਾ ਹੈ ਉਹ ਵੀ ਜੁੜੇਗਾ। ਜਿਵੇਂ ਜਨਰੇਸ਼ਨ ਗੈਪ ਹੁੰਦਾ ਹੈ, ਜਿਵੇਂ ਅੱਜ ਕੱਲ ਪਿਓ ਪੁੱਤ ਦਾ ਇੱਕ ਏਜ ਜਨਰੇਸ਼ਨ ਗੈਪ ਕਹਿ ਸਕਦੇ ਹਾਂ ਅੱਜ ਕੱਲ ਆ ਰਿਹਾ, ਕਿਤੇ ਕਿਤੇ ਨਾ ਕਿਤੇ ਨਾ ਸੋਚ ਨਹੀਂ ਮਿਲਦੀ। ਤੇ ਇਦਾਂ ਦੀਆਂ ਜਿਹੜੀਆਂ ਸਿਚੁਏਸ਼ਨਸ ਆਪਾਂ ਮੋਸਟਲੀ ਹਰ ਦੂਜੇ ਤੀਜੇ ਘਰ ਆਪਾਂ ਵੇਖਦੇ ਹਾਂ ਕਿ ਇਦਾਂ ਦੀ ਸਿਚੁਏਸ਼ਨ ਚੱਲ ਰਹੀ ਹੈ, ਕਿਤੇ ਬੱਚਾ ਕਹਿਣੇ ਤੋਂ ਬਾਹਰ ਹੁੰਦਾ ਆਪਣੇ ਮਾਪਿਓ ਦੇ। ਇਦਾਂ ਦੇ ਵੀ ਬੜੇ ਸਵੀਟ ਸਵੀਟ ਮੈਸੇਜੇਸ ਨੇ ਕਿ ਮਾਪਿਓ ਤੋਂ ਵੱਧ ਕੇ ਕੁਝ ਨਹੀਂ ਹੁੰਦਾ, ਪਿਓ ਦੀ ਇੱਜ਼ਤ ਤੋਂ ਵੱਧ ਕੇ, ਉਹਦੀ ਪੱਗ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਤੇ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਸਿਚੁਏਸ਼ਨ ਫਿਲਮ ਦੇ ਵਿੱਚ ਵੇਖਣ ਨੂੰ ਮਿਲਣਗੀਆਂ ਜਿਹੜੀਆਂ ਚੰਗਾ ਲੱਗੇਗਾ ਇਸ ਸ਼ਬਦ ਦਾ। ਐਂਟਰਟੇਨ ਵੀ ਹੋਵੋਗੇ ਤੁਸੀਂ ਤੇ ਤੁਸੀਂ ਜ਼ਰੂਰ। ਆਪਾਂ ਫਿਲਮਾਂ ਵੇਖ ਕੇ ਆਉਂਦੇ ਆ, ਫਿਲਮਾਂ ਕਈ ਵਾਰੀ ਐਂ ਹੁੰਦਾ ਆਪਾਂ ਥੀਏਟਰ ਗਏ ਆ, ਫਿਲਮ ਵੇਖ ਕੇ ਘਰ ਆ ਗਏ ਹਾਂ, ਪਰ ਇਹ ਇਹੋ ਜਿਹੀ ਕਹਾਣੀ ਹੈ ਜਿਹੜੀ ਤੁਹਾਨੂੰ ਥੀਏਟਰ 'ਚ ਤੁਸੀਂ ਨਾ ਤੁਹਾਡੇ ਨਾਲ ਜਾਊਗੀ ਇਹ ਕਹਾਣੀ, ਤੁਸੀਂ ਜੁੜੋਗੇ ਤੁਸੀਂ।
ਹੈ, ਉਹ ਕਿਵੇਂ ਉਹਦੀ ਇੱਕ ਜ਼ਿੰਦਗੀ ਦੇ ਵਿੱਚ ਉਹ ਮਾਹੌਲ ਰੰਗ ਭਰਦਾ ਹੈ, ਜਦੋਂ ਉਹਦੀ ਜ਼ਿੰਦਗੀ 'ਚ ਪਿਆਰ ਆਉਂਦਾ ਹੈ, ਕਿਵੇਂ ਉਹਦੀ ਤਬਦੀਲੀਆਂ ਹੁੰਦੀਆਂ ਨੇ। ਸੋ ਇੱਕ ਕਰੈਕਟਰ ਹੈ ਨੂਰ, ਜਿਹਦਾ ਮੈਂ ਰੋਲ ਅਦਾ ਕਰ ਰਹੀ ਹਾਂ, ਉਹਦੇ ਡਿਫਰੈਂਟ ਡਿਫਰੈਂਟ ਸ਼ੇਡਸ ਵਿੱਚ ਦਿਖਾਏ ਗਏ ਨੇ ਕਿ ਪਹਿਲਾਂ ਉਹ ਕਿਵੇਂ ਸੀ ਔਰ ਬਾਅਦ ਚੋਂ ਕਿਵੇਂ ਹੋਈ। ਇੱਕ ਐਕਟਰ ਦੇ ਕੋਲ ਇਹ ਤਾਕਤ ਹੁੰਦੀ ਹੈ ਕਿ ਉਹ ਆਪਣੇ ਮਿਲੇ ਗਏ ਕਰੈਕਟਰ ਨੂੰ ਕਿਵੇਂ ਮੋਲਡ ਕਰ ਸਕਦਾ ਹੈ। ਚਾਹੇ ਉਹ ਵਿਲਨ ਲੱਗ ਰਿਹਾ, ਚਾਹੇ ਉਹ ਕੁਝ ਵੀ ਲੱਗ ਰਿਹਾ, ਪਰ ਉਹਦੇ ਕੋਲ ਇਹ ਪਾਵਰ ਹੈ ਕਿ ਉਹ ਆਪਣੇ ਆਪ ਨਾਲ ਆਡੀਅੰਸ ਨੂੰ ਕਿਵੇਂ ਕਨੈਕਟ ਕਰਦਾ। ਸੋ ਇਸ ਸਟੋਰੀ ਦੇ ਵਿੱਚ ਵੀ ਜਿਹੜੇ ਸਾਡੇ ਦੂਸਰੇ ਹੀਰੋ ਨੇ ਜਿਮੀ ਸ਼ਰਮਾ ਜੀ, ਉਹਨਾਂ ਨੇ ਬਾਖੂਬੀ ਆਡੀਅੰਸ ਨੂੰ ਆਪਣੇ ਨਾਲ ਕਨੈਕਟ ਕੀਤਾ ਔਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਵਿਲਨ ਹੈ।
ਜੀ ਜੀ।
ਤੁਸੀਂ ਨਹੀਂ ਕਿ ਤੁਸੀਂ ਖੁਦ ਕਨਫਿਊਜ਼ ਹੋ ਜਾਓਗੇ ਕਿ ਚੱਲ ਕੀ ਰਿਹਾ, ਕਿ ਕੁੜੀ ਕਿਹੜੇ ਵਾਲੇ ਪਾਸੇ ਜਾਏਗੀ, ਅਰਮਾਨ ਵਾਲੇ ਪਾਸੇ ਕਿ ਜਿੰਮੀ ਵਾਲੇ ਪਾਸੇ। ਦੋਵੇਂ ਹੀ ਪੋਜ਼ਿਟਿਵ ਨੇ ਔਰ ਦੋਵੇਂ ਇੱਕ ਇੱਕ ਦਾ ਪਿਆਰ ਜਨੂਨੀ ਹੈ ਔਰ ਇੱਕ ਦਾ ਪਿਆਰ ਕੀ ਕਹਿ ਸਕਦੇ ਹਾਂ ਸਰ ਉਹਨੂੰ, ਰਾਈਟ ਵਰਡ?
ਰੂਹਾਨੀ।
ਰੂਹਾਨੀ। ਇੱਕ ਰੂਹਾਨੀ ਮੁੱਦੇ ਚੱਲ ਰਹੇ ਨੇ, ਉਹਨਾਂ ਨੂੰ ਹੀ ਧਿਆਨ 'ਚ ਰੱਖ ਕੇ ਸਟੋਰੀ ਫਿਲਮਾਈ ਗਈ ਹੈ ਔਰ ਬਹੁਤ ਪਸੰਦ ਆਏਗੀ, ਨਾ ਕਿ ਯੰਗਸਟਰਸ ਨੂੰ, ਫੈਮਿਲੀ ਨੂੰ ਵੀ, ਪੇਰੈਂਟਸ ਨੂੰ ਵੀ, ਹਰ ਏਜ ਮੇਟ ਲਈ ਇਹ ਸਟੋਰੀ।
ਜਿਸ ਤਰ੍ਹਾਂ ਕਿ ਜਾਨਵੀਰ ਨੇ ਦੱਸਿਆ ਕਿ ਇਹ ਅਲੜ ਵਰੇਸ ਯਾਨੀ ਕਿ ਟੀਨੇਜਰਸ ਦੀ ਕਹਾਣੀ ਹੈ, ਅਲੜ ਉਮਰ ਦੀ ਕਹਾਣੀ ਹੈ, ਕੱਚੀ ਉਮਰ ਦਾ ਬੜਾ ਹੀ ਪੱਕਾ ਪ੍ਰੇਮ ਦਿਖਾਇਆ ਇਹਦੇ ਵਿੱਚ। ਜਿਹੜੀ ਮੇਨ ਅਗਰ ਆਪਾਂ ਅਰਮਾਨ ਬੇਦਿਲ ਔਰ ਇਹਨਾਂ ਦੇ ਇੱਕ ਲਵ ਟ੍ਰਾਇੰਗਲ ਦੀ ਗੱਲ ਕਰਦੇ ਹਾਂ ਤਾਂ ਇਹ ਬੜੇ ਹੀ ਕੱਚੀ ਉਮਰ ਦਾ ਬੜਾ ਪੱਕਾ ਪਿਆਰ ਦਿਖਾਇਆ, ਬੜਾ ਮੈਚੁਰ ਉਹਨਾਂ ਦੀ ਥਿੰਕਿੰਗ ਵੀ ਦਿਖਾਈ। ਮੇਰੇ ਕਿਰਦਾਰ ਦੀ ਤੁਸੀਂ ਗੱਲ ਕਰਦੇ ਹੋ, ਮੈਂ ਅਰਮਾਨ ਬੇਦਿਲ ਦੇ ਫਾਦਰ ਦਾ ਕਿਰਦਾਰ ਕਰਦਾ ਤੇ ਸਾਡੇ ਇਹਦੇ ਵਿੱਚ ਕਰ ਰਹੇ ਹਾਂ।
ਸਾਡੇ ਵਿੱਚ ਵੀ ਉਹੀ ਜਨਰੇਸ਼ਨ ਗੈਪ ਦੀ ਪ੍ਰੋਬਲਮ ਹੈਗੀ ਆ, ਪਰ ਕਿਤੇ ਨਾ ਕਿਤੇ ਸਾਨੂੰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਉਣ ਵਾਲੀ ਜਿਹੜੀ ਜਨਰੇਸ਼ਨ ਦੀ ਵੈਲਿਊ ਨੂੰ ਵੀ ਸਮਝਣਾ ਚਾਹੀਦਾ, ਉਹਨਾਂ ਦੇ ਥਾਟਸ ਪ੍ਰੋਸੈਸ ਨੂੰ ਸਾਨੂੰ ਰਿਸਪੈਕਟ ਕਰਨਾ ਚਾਹੀਦਾ ਜੇ ਉਹ ਠੀਕ ਨੇ। ਇਸ ਤਰ੍ਹਾਂ ਦਾ ਇਹਦੇ ਵਿੱਚ ਇੱਕ ਇਹ ਵੀ ਇੱਕ ਮੈਸੇਜ ਹੁੰਦਾ ਸੋ ਕਹਾਣੀ ਹੈ। ਸੋ ਮੈਂ ਕਹਿੰਦਾ ਵੀ ਇਹ ਬੜੀ ਪਰਿਵਾਰਕ ਫਿਲਮ ਹੈ ਔਰ ਸਾਨੂੰ ਉਮੀਦ ਹੈ ਕਿ, ਉਮੀਦ ਨਹੀਂ, ਅਸੀਂ ਰਿਕੁਐਸਟ ਵੀ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਪਰਿਵਾਰ ਸਮੇਤ ਦੇਖਣ ਆਓ ਇਹ ਫਿਲਮ।
ਸਾਡੀ ਮੂਵੀ ਆ ਰਹੀ ਹੈ ਅਲੜ ਵਰੇਸ। ਮੈਂ ਇਸ ਮੂਵੀ ਦੇ ਡਾਇਰੈਕਟਰ ਸ਼ਿਵਮ ਸ਼ਰਮਾ। ਅਲੜ ਵਰੇਸ ਕੱਚੀ ਉਮਰ ਹੈ, ਕੱਚੀ ਉਮਰਾਂ 'ਚ ਹੀ ਪੱਕੇ ਰਿਸ਼ਤੇ ਵੀ ਬਣਦੇ ਆ। ਕਈ ਵਾਰੀ ਉਹ ਸਾਡੇ ਜੀਵਨ ਸਾਥੀ ਬਣਦੇ ਚਾਹੇ ਨਹੀਂ ਵੀ ਬਣਦੇ, ਪਰ ਉਹ ਯਾਦਾਂ, ਉਹਨਾਂ ਦੀ ਯਾਦਾਂ ਤਾਂ ਉਮਰ ਤੱਕ ਸਾਡੇ ਨਾਲ ਰਹਿੰਦੀਆਂ। ਹੀਰੋਇਨ ਸਾਡੀ ਅਨਾਥ ਹੈ, ਹੀਰੋ ਸਾਡਾ ਚੰਗੇ ਘਰ ਤੋਂ ਹੈ। ਜਦ ਉਹ ਕਹਿੰਦਾ ਕਿ ਮੇਰੇ ਘਰਦਿਆਂ ਨੇ ਤੈਨੂੰ ਮਨਾ ਕਰ ਦਿੱਤਾ, ਕੁੜੀ ਨੂੰ ਕਹਿੰਦਾ ਵੀ, ਉਹ ਕਹਿੰਦੀ ਕੁੜੀ ਅਨਾਥ ਹੈ, ਸਾਨੂੰ ਰਿਸ਼ਤਾ ਕਬੂਲ ਨਹੀਂ। ਤੇ ਕੁੜੀ ਕਹਿੰਦੀ ਹੀਰੋ ਨੂੰ, ਕੁੜੀਆਂ ਤਾਂ ਤੈਨੂੰ ਹੋਰ ਵੀ ਮਿਲ ਜੂਗੀਆਂ, ਪਰ ਤੈਨੂੰ ਮਾਂ ਪਿਓ ਨਹੀਂ ਹੋਰ ਮਿਲਣਾ। ਸੋ ਐਸੇ ਐਸੇ ਸੀਨ ਹੈ ਜੋ ਤੁਹਾਨੂੰ ਟੱਚ ਕਰਦੇ ਆ, ਜੋ ਅੱਜ ਕੱਲ ਆਪਣੀ ਪੰਜਾਬੀ ਇੰਡਸਟਰੀ 'ਚ ਥੋੜੇ ਗਾਇਬ ਹੋ ਗਏ। ਫਿਲਮ 'ਚ ਬਹੁਤ ਸੋਹਣਾ ਕਰੈਕਟਰ ਹੈ ਨਿਰਮਲ ਰਿਸ਼ੀ ਮੈਡਮ ਦਾ। ਉਹਨਾਂ ਨੂੰ ਹੁਣੇ ਪਦਮ ਸ਼੍ਰੀ ਮਿਲਿਆ ਹੈ। ਤੇ ਜਦ ਮੈਡਮ ਸਾਡੇ ਨਾਲ ਸ਼ੂਟਿੰਗ ਕਰ ਰਹੇ ਸੀ ਤੇ ਸਾਨੂੰ ਕਹਿੰਦੇ ਕਿ ਸ਼ਿਵਮ, ਮੈਂ ਨਾ ਸਾਲ 'ਚ 10-15 ਫਿਲਮਾਂ ਕਰਦੀ ਹਾਂ, ਪਰ ਕੁਝ ਫਿਲਮਾਂ ਹੈਗੀਆਂ ਜੋ ਮੇਰੇ ਜ਼ਿਹਨ 'ਚ ਰਹਿੰਦੀਆਂ, ਤੇ ਅਲੜ ਵਰੇਸ ਫਿਲਮ ਜਿਹੜੀ ਹੈਗੀ ਹੈ, ਇਹ ਉਹ ਮੂਵੀ ਹੈ ਜੋ ਮੇਰੇ ਜ਼ਿਹਨ 'ਚ। ਮੈਸੇਜ ਇਹੀ ਹੋਏਗਾ ਕਿ ਯੰਗਸਟਰ ਨੂੰ ਸਪੈਸ਼ਲ ਕਹਾਂਗਾ, ਜਦ ਤੁਸੀਂ ਮੂਵੀ ਦੇਖ ਕੇ ਜਾਓਗੇ ਨਾ ਜੀ, ਆਪਣੇ ਮੰਮੀ ਪਾਪਾ ਦੇ ਪ੍ਰਤੀ ਤੁਹਾਡੀ ਰਿਸਪੈਕਟ ਵੱਧ ਜਾਏਗੀ। ਖਾਸ ਕਰ ਮੁੰਡੇ ਤੇ ਜਾ ਕੇ ਆਪਣੇ ਬਾਪੂ ਨੂੰ ਗਲੇ ਲਗਾਓਗੇ ਕਿ ਬਾਪੂ, ਮੈਂ ਸ਼ਾਇਦ ਤੈਨੂੰ ਜ਼ਿੰਦਗੀ 'ਚ ਦੁਬਾਰਾ ਮੈਂ ਕਦੀ ਆਈ ਲਵ you ਬੋਲਿਆ ਹੋਣਾ ਕਿ ਨਹੀਂ ਬੋਲਿਆ, ਪਰ ਅੱਜ ਮੈਂ ਬੋਲ
ਠੀਕ ਹੈ।
ਮੇਰਾ ਜਿਹੜਾ ਕਿਰਦਾਰ ਹੈ ਜੀ, ਉਹ ਜਿੰਮੀ ਭਾਈ ਦਾ ਦੋਸਤ ਹੈ ਔਰ ਉਹ ਦੋਸਤ ਐਵੇਂ ਦਾ ਕਿ ਕਿਤੇ ਕਿਤੇ ਪੰਪ ਵੀ ਦਿੰਦਾ, ਸਪੋਰਟ ਵੀ ਕਰਦਾ, ਕਿਤੇ ਫਨੀ ਸ਼ੇਡ ਵੀ ਉਹਦੀ ਦਿਖਦੀ ਹੈ। ਬਹੁਤ ਸੋਹਣਾ ਕਰੈਕਟਰ ਹੈ। ਅਲੱਗ-ਅਲੱਗ ਉਹਦੇ ਸ਼ੇਡਸ ਦਿਖਦੀਆਂ ਨੇ। ਜਿੱਥੇ ਕਿਤੇ ਗਲਤ ਕੰਮ ਕਰਦੇ ਨੇ, ਉੱਥੇ ਪੰਪ ਵੀ ਦੇ ਦਿੰਦਾ ਤੇ ਜਿੱਥੇ ਉਹਨੂੰ ਲੱਗਦਾ ਕਿ ਸਪੋਰਟ ਚਾਹੀਦੀ ਹੈ, ਇੱਕ ਛੋਟੇ ਭਰਾ ਦਾ ਲਾ ਲਓ ਜਾਂ ਦੋਸਤ ਦਾ ਲਾ ਲਓ ਜਾਂ ਇੱਕ ਗੁਰੂ ਚੇਲੇ ਦਾ ਲਾ ਲਓ ਕਰੈਕਟਰ, ਐਵੇਂ ਦਾ ਕਰੈਕਟਰ ਹੈ। ਬਹੁਤ ਸੋਹਣਾ ਕਰੈਕਟਰ ਹੈ ਔਰ ਜਿੰਮੀ ਭਾਈ ਨਾਲ ਤਾਂ ਵੈਸੇ ਹੀ ਉਹ ਹੋਰ ਸੋਹਣਾ ਲੱਗ, ਹੋਰ ਜ਼ਿਆਦਾ ਸੋਹਣਾ ਬਣ ਗਿਆ ਜਦੋਂ ਜਿੰਮੀ ਭਾਈ ਨਾਲ ਕੀਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ, ਜਾਣੀ ਕਿ ਗੁਰਮੀਤ ਦਮਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਦਰਸ਼ਕੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਾਡੀ ਅਲੜ ਵਰੇਸ ਮੂਵੀ 31 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਬਹੁਤ ਹੀ ਵਧੀਆ ਮੂਵੀ ਹੈ। ਸਾਡੀ ਪੂਰੀ ਟੀਮ ਨੇ ਬਹੁਤ ਹੀ ਮਿਹਨਤ ਕੀਤੀ ਹੈ, ਸਖਤ ਮਿਹਨਤ ਕੀਤੀ ਹੈ। ਸੋ ਸਾਡੀ ਮਿਹਨਤ ਦਾ ਮੁੱਲ ਉਦੋਂ ਮੁੜਨਾ ਹੈ ਜਦੋਂ ਤੁਸੀਂ ਸ਼ੁੱਕਰਵਾਰ ਨੂੰ 31 ਮਈ ਨੂੰ ਆਪਣੇ ਪਰਿਵਾਰ ਨਾਲ ਅਲੜ ਵਰੇਸ ਮੂਵੀ ਆਪਣੇ ਨੇੜੇ ਦੇ ਸਿਨੇਮਾ ਘਰਾਂ ਵਿੱਚ ਦੇਖੋਗੇ। ਸੋ ਪਲੀਜ਼ ਸਾਰਿਆਂ ਨੇ ਮੂਵੀ ਜ਼ਰੂਰ ਦੇਖਣੀ, ਪਰਿਵਾਰ ਦੇ ਨਾਲ ਦੇਖਣੀ। ਬਹੁਤ ਹੀ ਵਧੀਆ ਮੂਵੀ ਹੈ, ਪਰਿਵਾਰਕ ਮੂਵੀ ਹੈ। ਧੰਨਵਾਦ ਜੀ।
ਆਜੋ, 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 ਕੋਈ ਬੈਗ ਆਜੋ।
ਕੀ ਬਾਤ ਹੈ। Thank you ਭਾਜੀ।
ਚਲੋ ਜੀ।